ਧਰਮ ਦੇ ਨਾਮ ਤੇ ਬਣਾਇਆ ਜਾਵੇ ਤੇ ਇਹਦੇ 'ਚ ਅਸੀਂ ਕਾਫੀ ਵਿਚਾਰ ਵਟਾਂਦਰਾ ਕੀਤਾ ਔਰ ਸ਼ਹਿਰ ਦੀ ਕਈ ਐਨਜੀਓ ਦੇ ਨਾਲ ਨਾਲ ਜਿੰਨਾ ਵੀ ਧਾਰਮਿਕ ਸੰਤ ਸਮਾਜ ਹੈ, ਅਸੀਂ ਉਹਨਾਂ ਨਾਲ ਡਿਸਕਸ ਕਰਕੇ ਆਖਰ 'ਚ ਰਿੱਕੀ ਸ਼ਰਮਾ ਨੇ ਮੈਨੂੰ ਜ਼ਿੰਮੇਵਾਰੀ ਚੇਅਰਮੈਨ ਦੀ ਜੋਬ ਸੌਂਪੀ ਹੈ। ਉਸ ਤੋਂ ਇਲਾਵਾ ਚੀਫ ਪੈਟਰਨ ਦੀ ਜ਼ਿੰਮੇਵਾਰੀ ਸਾਡੇ ਵਿਜੇ ਸ਼ਰਮਾ ਜੀ ਆ, ਉਹਨਾਂ ਨੂੰ ਦੇ ਰਹੇ ਆ। ਬਿਮਾਰੀ ਦੇ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ ਯੈਸ ਕੀਤੀ ਹੈ। ਮੀਡੀਆ ਪਰਸਨ ਦੀ ਜ਼ਿੰਮੇਵਾਰੀ ਸੱਤੂ ਜੀ ਔਰ ਤੇਜਿੰਦਰ ਜੀ, ਇਹਨਾਂ ਨੂੰ ਅਸੀਂ ਦੇ ਰਹੇ ਹਾਂ ਬਖੂਬੀ। ਉਸ ਤੋਂ ਇਲਾਵਾ ਟਾਈਮ ਤੇ ਬਾਅਦ ਅਸੀਂ ਇਹਨਾਂ ਨੂੰ ਐਕਸਪੈਂਡ ਕਰਾਂਗੇ। ਐਕਸਪੈਂਡ ਕਰਕੇ ਮੈਰਿਟ ਦੇ ਹਿਸਾਬ ਤੇ ਮੈਂਬਰ ਔਰ ਜਿਹੜੇ ਹੈ ਟੀਮ ਨੂੰ ਹੋਰ ਅਸੀਂ ਨੈਕਸਟ ਗਠਨ ਕਰਾਂਗੇ ਰਿੱਕੀ ਦਾ ਸਲਾਹ ਕਰਕੇ। ਤੇ ਨਾਲ ਹੀ ਸਰਪ੍ਰਸਤ ਦੀ ਜ਼ਿੰਮੇਵਾਰੀ ਮੇਰੇ ਦੋਸਤ, ਮੇਰੇ ਇੱਕ ਪਰਿਵਾਰਿਕ ਮੈਂਬਰ ਨੇ ਰਾਜੇਸ਼ khanna ਜੀ, ਇਹਨਾਂ ਨੂੰ ਮੈਂ ਸੌਂਪ ਰਿਹਾ। ਔਰ ਇਸ ਤੋਂ ਇਲਾਵਾ ਜਿਹੜੀ ਸਟੇਜ ਮੇਨ ਕੰਡਕਟ ਕਰਨਗੇ, ਉਹ ਸਾਡੇ ਛੋਟੇ ਭਾਈ ਐਮਸੀ ਹਰਜੀਤ ਭਾਟੀਆ ਜੀ ਕਰਨਗੇ। ਤੇ ਮੈਂ ਤੇ ਮੇਲੇ ਦਾ ਇੰਚਾਰਜ ਜਿਹੜੇ ਹੋਣਗੇ ਸਾਡੇ, ਉਹ ਵੀ ਮੇਰੇ ਬੜੇ ਭਾਈ ਨੇ ਸਰਬਜੀਤ ਕਾਲੀ ਦਾ, ਉਹ ਕਰਨਗੇ। ਉਸ ਤੋਂ ਇਲਾਵਾ ਵੀ ਮੈਰਿਟ ਜਾਂ ਜਿਹੜੇ ਭਾਈਆਂ ਦੇ ਅਨੁਸਾਰ ਕਿਸੇ ਨੂੰ ਕੋਈ ਜ਼ਿੰਮੇਵਾਰੀ ਸੌਂਪਣੀ ਹੈ, ਉਹ ਸੌਂਪੀ ਜਾਏਗੀ। ਤੇ ਅਸੀਂ ਫਿਰ ਇੱਕ ਵਾਰ ਪੋਲੀਟੀਕਲ ਜਿਹੜੀ ਗਰਾਊਂਡ ਹੈ ਜਾਂ ਪਲੇਟਫਾਰਮ ਤੋਂ ਉੱਪਰ ਉੱਠ ਕੇ ਅਸੀਂ ਤਹਿ ਦਿਲ ਤੋਂ ਪੂਰੀ ਟੀਮ ਔਰ ਪੂਰੇ ਜਿਹੜੇ ਇੱਥੇ ਬੈਠੇ ਨੇ, ਅਸੀਂ ਮੇਰੇ ਛੋਟੇ ਭਾਈ ਯਾਦਵਿੰਦਰ ਸਿੰਘ ਯਾਦੂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬੜਾ ਬੂਸਟ ਦਿੱਤਾ ਔਰ ਇਹੀ ਕਾਰਨ ਹੈ ਕਿ ਅੱਜ ਅਸੀਂ ਆਪਾਂ ਇੰਨੇ ਲੋਕ ਇਕੱਠੇ ਹੋਏ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕੀ ਉਹਨਾਂ ਦੀ
ਲਿਆ ਹਰੇ ਹੱਥ ਤੋਂ
ਪਾਣੀ
ਮੈਨੂੰ ਨਹੀਂ ਪਾਉਣਾ, ਇੱਧਰ ਪਾਉਣਾ।
ਉਹਨਾਂ ਦੇ ਪਾਣਾ।
ਆਓ ਜੀ।
ਸ਼ਰਮਾ ਜੀ।
ਆਪਾਂ ਇਕੱਠੇ ਰਹਿੰਦੇ ਆਏ ਹਾਂ, ਹੁਣ ਐਂ ਨਾ ਕਰੋ ਤੁਸੀਂ ਤੇ ਮੈਂ ਪਾ ਦੇਣਾ।
ਕੇਵਲ ਕ੍ਰਿਸ਼ਨ, ਕੇਵਲ ਕ੍ਰਿਸ਼ਨ ਵੀ ਆ ਜਾਓ। ਆਓ ਕੇਵਲ ਕੇਵਲ ਕ੍ਰਿਸ਼ਨ
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਕੇਵਲ ਕ੍ਰਿਸ਼ਨ ਦੀ।
ਵਿੱਕੀ ਜੀ, ਉਹ ਧਰਵਿੰਦਰ ਜੀ ਭੇਜਿਓ।
ਨਹੀਂ, ਉਹ ਹੋਲਡ ਕਰਨਾ। ਜੈ ਸ਼੍ਰੀ ਰਾਮ।
ਮੀਡੀਆ।
ਹੋਰੇ ਆ ਯਾਰ।
khanna ਜੀ ਕਿੱਥੇ ਨੇ? khanna ਜੀ, khanna ਜੀ, ਇੱਧਰ ਆ ਜਾਓ।
ਹਾਂ, ਰਾਏ ਸਾਹਿਬ, ਰਾਏ ਸਾਹਿਬ, ਕਹਿ ਉਹ ਮੇਰੇ ਪੈਦਾ ਰਾਏ ਸਾਹਿਬ ਪਲੀਜ਼ ਪਾਣੀ ਪਾਸ ਇਹ ਪਰ ਰਾਏ ਸਾਹਿਬ ਤੁਹਾਡੇ ਉਹਦੇ ਜਿਹੜੇ
ਉਹ khanna ਜੀ।
ਉਹ ਲਓ ਬਸ।
khanna ਸਾਹਿਬ ਦੇ, khanna ਸਾਹਿਬ ਦੇ।
ਲਓ।
ਤੇਂਦਰ ਜੀ, ਸੱਤੂ ਜੀ।
ਹਾਂ। ਲਿਆਓ ਹਾਰ ਲਿਆਓ।
ਸੱਤੂ ਜੀ ਦੇ ਤੇ ਤੇਜਿੰਦਰ ਜੀ।
ਲਿਆਓ ਬੇਟੇ, ਹਾਰ ਦੋ।
ਜਾਂ ਸਰਪ੍ਰਸਤ ਹੈ ਜੀ, ਆ ਜਾਓ ਉਰੇ ਨੂੰ, ਸਾਡੇ ਕੋਲ ਆ ਜਾਓ।
ਸ਼ਿਵ ਕੁਮਾਰ ਹੋਰੀ
ਆ ਫੜ ਲਈ ਮੋਬਾਈਲ, ਫੜ ਲਈ।
ਉਹ ਸ਼ਿਵ ਕੁਮਾਰ ਹੋਰਾਂ ਨੂੰ।
ਜੈ ਸ਼੍ਰੀ ਰਾਮ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਬਾਹਰ।
ਉਹ ਫੇਰ ਲਾ ਤੁਸੀਂ
ਸਤਿ ਸ਼੍ਰੀ ਅਕਾਲ।
ਆਇਓ ਬਾਹਰ ਆਇਓ।
ਪੈ ਗਿਆ, ਪੈ ਗਿਆ, ਪੈ ਗਿਆ।
ਤੋਂ ਵੀ ਪਾਉਣਾ।
ਚਲੋ ਬਾਹਰ
ਗਲੀ 'ਚ ਫੋਟੋ ਕਰਦੇ।
ਬਾਈਕ ਬਾਹਰ
ਗਲੀ 'ਚ ਕਰਦੇ।
ਆ ਗਿਆ।
ਰਾਏ ਜੀ, ਇੱਧਰ ਆ।
ਇਹ ਵਧੀਆ ਜੀ, ਵਧੀਆ ਫੋਟੋ ਹੋਈ, ਸ਼ਗਨ ਦੇਵਾਂ ਮੈਂ ਕੱਲ ਅਖਬਾਰ ਦੇਖ ਕੇ।
ਜੈ ਸ਼੍ਰੀ ਰਾਮ।
ਇਹ ਜਿਹੜੀ ਮੀਟਿੰਗ ਹੋਈ ਹੈ, ਕਿਸ ਸੰਬੰਧ ਦੇ ਵਿੱਚ ਹੈ?
ਇਹ ਦੁਸਹਿਰਾ ਕਮੇਟੀ ਆਪਣੀ ਜਿਹੜੀ ਪਿਛਲੇ ਸਾਲ ਆਪਾਂ ਲਹੀ ਰੋਡ ਤੇ ਬਣਾਇਆ ਸੀ ਦੁਸਹਿਰਾ, ਉੱਥੇ।
ਕਿਹੜੀ ਜਗ੍ਹਾ ਜੀ ਇਹ ਲਲਹੇੜੀ ਰੋਡ?
ਜਿਹੜੇ ਲਾਸਟ ਟਾਈਮ ਜਿੱਥੇ ਆਪਾਂ ਬਣਾਇਆ ਸੀਗਾ ਜੀ, ਉੱਥੇ ਹੀ ਹੈ ਜੀ।
ਅੱਛਾ।
ਲਹੀ ਰੋਡ ਕ੍ਰੋਸ ਕਰਕੇ ਜੀ।
ਸਰ, ਕੀ ਕਲੋਨੀ ਕਿਹੜੀ ਹੈ ਜੀ, ਕੀ ਨਾਮ ਹੈ?
ਜਿੱਥੇ ਸੰਧੂ ਕਲੋਨੀ ਹੈ।
ਕੀ ਅੱਜ ਰੂਪਰੇਖਾ ਕੀ ਤਿਆਰ ਕੀਤੀ ਹੈ?
ਅਸੀਂ ਰੂਪਰੇਖਾ ਇਹ ਤਿਆਰ ਕੀਤੀ ਹੈ, ਸ਼ਹਿਰ ਵਾਸੀਆਂ ਨੂੰ ਤੇ ਆਪਣੇ ਧਰਮ ਨੂੰ ਜੋੜਨ ਵਾਸਤੇ ਦੁਸਹਿਰਾ ਆਇਆ ਜਾਊਗਾ।
ਤੁਹਾਨੂੰ ਕੀ ਅੱਜ ਜ਼ਿੰਮੇਵਾਰੀ ਮਿਲੀ ਹੈ?
ਮੈਂ ਪ੍ਰਧਾਨ ਹਾਂ ਜੀ।
ਕਿੰਨੇ ਮੈਂਬਰੀ ਟੀਮ ਬਣਾਈ ਹੈ?
ਸਾਡੀ 21 ਮੈਂਬਰੀ ਟੀਮ ਹੈ।
ਕੀ ਮੈਂਬਰੀ?
ਹਾਂਜੀ।
ਕੀ ਨਾਮ ਹੈ ਤੁਹਾਡੇ ਜਿਹੜਾ ਦੁਸਹਿਰਾ ਕਮੇਟੀ ਦਾ?
ਸ਼੍ਰੀ ਰਾਮਚੰਦਰ ਜੀ, ਦੁਸਹਿਰਾ ਕਮੇਟੀ।
ਕੀ ਕੁਝ ਖਾਸ ਹੋਊਗਾ, ਕਿਆ ਕਿਸ ਚੀਜ਼ ਨੂੰ ਲੈ ਕੇ ਤੁਸੀਂ ਇਹਦਾ ਮੇਨ?
ਇਹ ਅਸੀਂ ਕੋਈ ਪੋਲੀਟੀਕਲ ਨਹੀਂ ਹੈਗਾ, ਕੋਈ ਆਪਣੇ ਸ਼ਹਿਰ ਨੂੰ ਜੋੜਨ ਵਾਸਤੇ ਤੇ ਆਪਣੇ ਧਰਮ ਨੂੰ ਰੂਪਰੇਖਾ ਤਿਆਰ ਕਰਨ ਵਾਸਤੇ। ਧਰਮ ਲੋਕ ਅੱਜ ਕੱਲ੍ਹ ਆਪਣੇ ਯੰਗ ਮੁੰਡੇ, ਤੁਹਾਨੂੰ ਪਤਾ ਹੀ ਹੈ ਕਿਸ ਵੱਲ ਤੁਰੇ ਹੋਏ ਆ, ਆਪਣਾ ਧਰਮ ਨੂੰ ਉਜਾਗਰ ਕਰਾਂਗੇ ਇਹਦੇ ਨਾਲ।
ਰੇਲਵੇ ਲਾਈਨਾਂ ਪਾਰ ਇਹ ਲਲਹੇੜੀ ਰੋਡ ਤੇ ਜਿੱਥੇ ਪਹਿਲਾਂ ਹੀ ਮਨਾਇਆ ਜਾਂਦਾ।
ਹਾਂਜੀ।
ਹਾਂਜੀ, ਪੁਲ ਪਾਰ।
ਹਾਂਜੀ।
ਦੇ ਵਿੱਚ ਹੋਈ ਹੈ।
ਅਸੀਂ ਨਾ ਇੱਕ ਕੁਝ ਸਮੇਂ ਪਹਿਲਾਂ ਇੱਕ ਐਨਜੀਓ ਦੇ ਨਾਲ ਨਾਲ ਜਿਹੜੀ ਲੋਕਾਂ ਦੀ ਸ਼ਹਿਰ ਵਾਸਤੇ ਡਿਮਾਂਡ ਸੀ ਕਿ ਧਰਮ ਸਮਾਜ ਨੂੰ ਸਨਾਤਨ ਧਰਮ ਦੇ ਬੈਨਰ ਹੇਠ ਇਹ ਕੋਈ ਤਿਉਹਾਰ ਮਨਾਇਆ ਜਾਵੇ, ਤਾਂ ਅਸੀਂ ਸੰਤ ਸਮਾਜ ਨਾਲ ਕਾਫੀ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਸ ਸਿੱਟੇ ਪਹੁੰਚੇ ਕਿ ਸਾਨੂੰ ਇੱਕ ਦੁਸਹਿਰਾ ਮਨਾਉਣਾ ਚਾਹੀਦਾ। ਸਾਡਾ ਇੱਕ ਮੇਨ ਮੋਟਿਵ, ਜਿਹੜਾ ਮੇਨ ਡਿਜ਼ਾਇਰ ਸਾਡਾ ਮੇਨ ਕਰੇਵ ਇਹ ਹੈ ਕਿ ਜਿਹੜੀ ਅੱਜ ਕੱਲ੍ਹ ਨਿਊ ਜਨਰੇਸ਼ਨ ਹੈ, ਉਹ ਮੋਬਾਈਲ ਜਾਂ ਸੋਸ਼ਲ ਮੀਡੀਆ ਤੱਕ ਹੀ ਸੀਮਤ ਹੋ ਕੇ ਰਹਿ ਗਈ ਹੈ। ਉਹਨਾਂ ਨੂੰ ਪੁਰਾਣੀ ਸੰਸਕ੍ਰਿਤੀ ਬਾਰੇ ਨਹੀਂ ਇੰਨਾ ਨੌਲੇਜ। ਸਾਡਾ ਮੇਨ ਮੋਟਿਵ ਪੋਲੀਟੀਕਲ ਪਲੇਟਫਾਰਮ ਤੋਂ ਉੱਪਰ ਉੱਠ ਕੇ ਅਸੀਂ ਉਹ ਨਿਊ ਜਨਰੇਸ਼ਨ ਨੂੰ ਸਮੇਂ-ਸਮੇਂ 'ਤੇ ਦੁਸਹਿਰੇ ਤੋਂ ਬਾਅਦ ਵੀ ਅਸੀਂ ਸਮੇਂ-ਸਮੇਂ 'ਤੇ ਧਾਰਮਿਕ ਸਮਾਰੋਹ ਦਾ ਆਯੋਜਨ ਕਰਾਂਗੇ। ਸਾਡੇ ਨਾਲ ਜਿਹੜੀ ਇੱਕ ਟੀਮ ਬਣੀ ਹੈ, ਜਿਹਦੇ ਸਾਡੇ ਮੁਖੀ ਨੇ ਰਿੱਕੀ ਸ਼ਰਮਾ ਜੀ। ਮੈਂ ਪਹਿਲਾਂ ਵੀ ਦੱਸਿਆ ਕਿ ਇਹਨਾਂ ਨੇ ਪਹਿਲਾਂ ਕਾਫੀ ਸਮਾਜ ਸੇਵੀ ਕੰਮ ਕੀਤੇ ਨੇ। ਫੋਰ ਐਗਜ਼ਾਮਪਲ, ਨੀਡੀ ਪਰਸਨ ਨੂੰ ਫੀਸਾਂ ਦੇਣੀਆਂ, ਉਹਨਾਂ ਨੂੰ ਕਿਤਾਬਾਂ ਕਾਪੀਆਂ ਦੇਣੀਆਂ, ਕੈਂਸਰ ਦਾ ਮਰੀਜ਼ ਤੇ ਮੈਂ ਇਸ ਵੇਲੇ ਤੁਹਾਨੂੰ ਨਹੀਂ ਉਹ ਫਿਗਰ ਦੱਸ ਸਕਦਾ ਜਿੱਥੇ ਇਹਨਾਂ ਨੇ ਖਰਚ ਕੇ ਆਪਣੀ ਸੋਚ ਤੋਂ ਉਹ ਬਿਹੌਂਡ ਉਹਨੂੰ ਠੀਕ ਕਰਾਇਆ। ਉਸ ਤੋਂ ਇਲਾਵਾ ਰਿੱਕੀ ਜੀ ਦੀ ਹੁਣ ਇੱਕ ਇਹ ਹੈ ਕਿ ਜਿਹੜਾ ਕਲਚਰ ਪ੍ਰੋਗਰਾਮ ਹੋਊਗਾ, ਉਸ ਤੋਂ ਇਲਾਵਾ 11 ਜਿਹੜੀਆਂ ਵਿਡੋ ਨੇ, ਨੀਡੀ ਨੇ, ਉਹਨਾਂ ਨੂੰ ਅਸੀਂ ਸਿਲਾਈ ਮਸ਼ੀਨਾਂ ਦੇਣ ਜਾ ਰਹੇ ਹਾਂ।
ਅਨੀਲ ਜੀ, ਇਹ ਕਿੱਥੇ ਦੁਸਹਿਰਾ ਜਿਹੜਾ ਕਿੱਥੇ ਮਨਾਇਆ ਜਾ ਰਿਹਾ?
ਇਹ ਸੰਧੂ ਕਲੋਨੀ ਲਲਹੇੜੀ ਰੋਡ 'ਤੇ ਜੀ, ਜਿੱਥੇ ਲਾਸਟ ਟਾਈਮ ਦੁਸਹਿਰਾ ਸੈਲੀਬ੍ਰੇਟ ਹੋਇਆ ਸੀ। ਮੈਂ ਫੇਰ ਰਿਪੀਟ ਕਰਦਾ, ਸੰਧੂ ਕਲੋਨੀ ਦਾ ਜਿੱਥੇ ਪਹਿਲਾਂ ਲਾਸਟ ਟਾਈਮ ਇੱਕ ਦੁਸਹਿਰਾ ਦੂਜੇ ਦੇ ਰੂਪ 'ਚ ਮਨਾਇਆ ਗਿਆ ਸੀ, ਉੱਥੇ ਹੀ ਮਨਾਇਆ ਜਾਊਗਾ। ਔਰ ਸਾਡਾ ਜਿਹੜਾ ਦੁਸਹਿਰਾ ਬਿਲਕੁਲ ਸਿਸਟੇਮੈਟਿਕਲੀ ਜਿਹੜੇ ਬਣਦੇ ਮਾਣ ਸਨਮਾਨ, ਚਾਹੇ ਉਹ ਪੱਤਰਕਾਰ ਭਾਈਚਾਰਾ, ਡਾਕਟਰ ਹੈ, ਜੋ ਵੀ ਮਾਣ ਸਨਮਾਨ ਹੈ, ਪੋਲੀਟੀਸ਼ੀਅਨ ਹੈ, ਅਸੀਂ ਉਹਨਾਂ ਨੂੰ ਇੱਕ ਸਟੇਜ 'ਤੇ ਬਿਨਾਂ ਕਿਸੇ ਭੇਦਭਾਵ ਤੋਂ ਬਣਦਾ ਮਾਣ ਸਨਮਾਨ ਦੇਵਾਂਗੇ।
ਤੇ ਪੁਰਾਣੀ ਟੀਮ ਵੀ ਨਾਲ ਚੱਲ ਰਹੀ ਹੈ ਜਿਹੜੀ ਦੂਜੇ ਪਹਿਲਾਂ ਜਿਹਨਾਂ ਨਾਲ ਸੀਗੇ?
ਅਸੀਂ ਕਿਸੇ ਟੀਮ ਸਾਡੇ ਵੱਲੋਂ ਜੀ ਮੈਂਡਰੋ ਜੀ ਸਾਰੇ ਹੀ ਬੰਦੇ ਇਨਵਾਈਟਡ ਹੈ। ਅਸੀਂ ਪਹਿਲਾਂ ਹੀ ਦੱਸ ਕੇ ਹਟੇ ਹਾਂ, ਸਾਡੇ 'ਚ ਕੋਈ ਪਾਰਸ਼ੈਲਿਟੀ ਨਹੀਂ, ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈ। ਸਾਨੂੰ ਕੋਈ ਵੀ ਆਏਗਾ, welcome ਹੈ ਸਾਡੇ ਵਾਸਤੇ। ਕੋਈ ਸਾਨੂੰ ਸੈਂਸਿਟਿਵ, ਕੋਈ ਸੈਂਸੀਬਲ ਸੁਝਾਅ ਦਿੰਦਾ, ਅਸੀਂ ਅਡੋਪਟ ਕਰਾਂਗੇ, ਉਹਦੇ ਸੁਝਾਅ ਦੀ ਮੀਟਿੰਗ ਰੱਖਾਂਗੇ, ਉਹਨੂੰ ਐਪਲੀਕੇਬਲ
ਨਾਮ ਕੀ ਹੈ ਆਪਣੀ ਟੁੱਟੀ ਤੋਂ ਦਿਖਾ
ਤੁਹਾਡੀ ਪੂਰੀ
ਕਰਾਂਗੇ। ਸ਼੍ਰੀ ਰਾਮਚੰਦਰ ਦੁਸਹਿਰਾ ਕਮੇਟੀ khanna.
ਕਿਹੜੇ ਕਿਹੜੇ ਤੁਹਾਡੇ ਅੱਜ ਪ੍ਰਧਾਨ, ਚੇਅਰਮੈਨ?
ਰਿੱਕੀ ਸ਼ਰਮਾ ਜੀ ਸਭ ਪਤਾ ਹੀ ਹੈ ਪ੍ਰਧਾਨ ਨੇ, ਚੇਅਰਮੈਨ ਦੀ ਪ੍ਰਧਾਨ ਜੀ ਨੇ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ। ਸੀਨੀਅਰ ਮੀਤ ਪ੍ਰਧਾਨ ਜਿਹੜੇ ਹੈਗੇ ਸਾਡੇ ਸਤੀਸ਼ ਜੀ ਨੇ, ਮੀਤ ਪ੍ਰਧਾਨ ਸਾਡੇ ਪ੍ਰੈਸ ਮੀਡੀਆ ਪਰਸਨ ਧਰਮਿੰਦਰ ਜੀ ਨਿਊਜ਼ ਤੋਂ, ਕੈਸ਼ੀਅਰ ਸਾਡੇ ਕੁਲਵਿੰਦਰ ਸਿੰਘ ਰਾਏ ਨੇ, ਜਨਰਲ ਸੈਕਟਰੀ ਸਾਡੇ ਆਪਣਾ ਕੇਵਲ ਕਿਸ਼ਨ ਜੀ ਨੇ ਤੇ ਚੀਫ ਪੈਟਰਨ ਸਾਡੇ ਸ਼੍ਰੀ ਵਿਜੇ ਸ਼ਰਮਾ ਜੀ ਨੇ, ਪੈਟਰਨ ਰਾਜੇਸ਼ khanna ਨੇ, ਟਾਈਕੂਨ ਬਿਜ਼ਨਸਮੈਨ ਨੇ। ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਸਟੇਜ ਦੀ ਸਾਰੀ ਜ਼ਿੰਮੇਵਾਰੀ ਮੇਲਾ ਕੰਡਕਟ ਕਰਨਗੇ MC ਆਪਣੇ ਭਾਟੀਆ ਜੀ, ਸਰਜੀਤ ਭਾਟੀਆ ਜੀ। ਤੇ ਉਸ ਤੋਂ ਇਲਾਵਾ ਮੈਰਿਟ ਦੇ ਹਿਸਾਬ ਨਾਲ ਜਾਂ ਅਕੋਰਡਿੰਗ ਟੂ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਹਨੂੰ ਐਕਸਪੈਂਡ ਅਸੀਂ ਕਰਾਂਗੇ ਟਾਈਮ ਟੂ। ਇੰਕਲੂਡਿੰਗ ਇਹ ਮੀਡੀਆ ਪਰਸਨ ਦਾ ਇਨੀਸ਼ੀਏਟਿਵ ਹੈ ਕਿ ਸਾਡੇ ਨਾਲ ਮੋਰ ਦੈਨ 18 ਪਰਸਨ ਨੇ ਮੀਡੀਆ ਪਰਸਨ ਜਿਹਨੂੰ ਸਾਨੂੰ ਸਹਿਯੋਗ ਕਰ ਰਹੇ ਨੇ। ਸਾਡੀ ਜਿਹੜੀ ਹਟ ਕੇ ਚੀਜ਼ ਹੋਏਗੀ, ਪਹਿਲੀ ਦੱਸ ਚੁੱਕਿਆ ਕਿ ਅਸੀਂ 11 ਵਿਡੋ ਨੂੰ ਸਿਲਾਈ ਮਸ਼ੀਨਾਂ ਦੇ ਰਹੇ ਹਾਂ ਅਕੋਰਡਿੰਗ ਟੂ ਮੈਂ ਅਗਰ ਹੋਰ ਵੀ ਸਾਨੂੰ ਰਿਕੁਆਇਰਮੈਂਟ ਕਿਸੇ ਮੈਰਿਟ ਦੇ ਬੇਸ 'ਤੇ ਹੋਈ, ਅਸੀਂ ਉਹ ਵੀ ਦੇਵਾਂਗੇ। ਉਸ ਤੋਂ ਇਲਾਵਾ ਸਾਡਾ ਜਿਹੜਾ ਇਹ ਇੰਡੀਵਿਜੂਅਲ ਇਹਨਾਂ ਵੱਲੋਂ ਤੇ ਸਾਡਾ ਕਲੱਬ 21 ਬੱਚਿਆਂ ਨੂੰ ਜਿਹੜੀ ਉਹਨਾਂ ਦੀ ਫੀਸ ਹੈ ਉਹ ਅਸੀਂ ਨਾਲ ਪੇ ਕਰਾਂਗੇ ਇਸ ਦੁਸਹਿਰੇ ਤੇ। ਔਰ ਇਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਰਿਪਿਊਟਿਡ ਬਿਜ਼ਨਸਮੈਨ ਤੋਂ ਇਲਾਵਾ ਮੈਂ ਦੇਖਿਆ ਕਿ ਮੋਸਟਲੀ ਦੁਸਹਿਰਾ 'ਚ ਲੋਕ ਉਹਨਾਂ ਨੂੰ ਹੀ ਸਨਮਾਨਿਤ ਕਰਦੇ ਨੇ ਜਿਹੜਾ ਕੋਈ ਡੋਨੇਸ਼ਨ ਜ਼ਿਆਦਾ ਦਿੰਦਾ। ਸਾਡੀ ਜਿਹੜੀ ਸਨਮਾਨਿਤ ਕਰਨ ਦਾ ਟਰੈਂਡ ਆ ਜਾਂ ਰੇਸ਼ੋ ਜਾਂ ਪਲੇਟਫਾਰਮ ਉਹ ਰਹੇਗਾ। ਅਸੀਂ ਜਿਸ ਤਰ੍ਹਾਂ ਲੋਕ ਆਮ ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਬਾਅਦ ਜੇ ਦੂਜਾ ਨਾਮ ਹੈ ਉਹ ਡਾਕਟਰਾਂ ਦਾ ਹੈ, ਅਸੀਂ ਮੈਰਿਟ ਦੇ ਬੇਸ 'ਤੇ ਸ਼ਹਿਰ ਦੇ ਡਾਕਟਰਾਂ ਨੂੰ ਵੀ ਸਨਮਾਨਿਤ ਕਰਨ ਜਾ ਰਹੇ ਹਾਂ। ਉਸ ਤੋਂ ਇਲਾਵਾ ਮੀਡੀਆ ਪਰਸਨ ਵੀ ਜਿਹੜੇ ਟਾਈਮ ਟੂ ਟਾਈਮ ਸਮਾਜ 'ਚ ਬੁਰਾਈਆਂ ਦਾ ਉਜਾਗਰ ਕਰਦੇ ਆ, ਉਹਨਾਂ ਨੂੰ ਵੀ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ।